ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਹੁਣ ਮੈਂ ਹੈਗਾ ਜੀ ਸ਼ਾਮ ਦਾ ਟਾਈਮ, ਇੱਧਰ ਮੈਂ ਮੱਝਾਂ ਦੇ ਕੰਮ ਕਰਕੇ ਹਟੀ ਸੀ, ਗੋਹਾ ਵਗੈਰਾ ਚੱਕ ਦਿੱਤਾ ਜੀ ਤੇ ਇਹਨਾਂ ਨੂੰ ਸੰਨੀ ਵੀ ਕਰ ਦਿੱਤੀ ਹੈ ਸ਼ਾਮ ਵਾਲੀ। ਹਰਾ ਪਾਣੀ ਖੜੇ ਕਰਕੇ ਵੱਢਿਆ ਨਹੀਂ ਜਾਂਦਾ ਜੀ, ਤੇ ਆਪਾਂ ਸੰਨੀ ਕਰ ਦਿੱਤੀ ਹੈ। ਇੱਧਰ ਆਪਾਂ ਪਾ ਦਿੱਤੀ ਹੈ ਜੀ ਆਪਣੀ ਸੋਮਾ ਨੂੰ ਛੋਟੀ ਖੁਰਲੀ 'ਚ। ਹੁਣ ਇੰਨਾ ਤੇਜ਼ ਸੂਰਜ ਨਿਕਲਿਆ ਹੋਇਆ ਜੀ, ਧੁੱਪ ਹੈਗੀ। ਤੇ ਇੱਧਰ ਪਈ ਹੋਈ ਹੈ ਜੀ ਪੀਂਘ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਤਰੰਗੀ ਪੀਂਘ, ਰੇਨਬੋ, ਬਹੁਤ ਵੱਡੀ ਬਣੀ ਹੋਈ ਹੈ ਜੀ। ਤੇ ਸ਼ਾਇਦ ਇਹ ਵੀ ਕਹਿੰਦੇ ਹੁੰਦੇ ਨੇ ਜੀ ਜੇ ਸਵੇਰੇ ਪਵੇ ਤਾਂ ਮੀਂਹ ਨਹੀਂ ਪੈਂਦਾ ਹੁੰਦਾ, ਜੇ ਸ਼ਾਮ ਨੂੰ ਪਵੇ ਤਾਂ ਮੀਂਹ ਪੈਂਦਾ ਹੁੰਦਾ ਹੋਰ। ਪਰ ਮੀਂਹ ਨੇ ਤਾਂ ਇਸ ਵਾਰ ਬੱਸ ਕਰਾਈ ਪਈ ਹੈ ਜੀ, ਕੰਨਾਂ ਨੂੰ ਹੱਥ ਲਵਾ ਦਿੱਤੇ ਨੇ। ਸਾਰੇ ਪਾਸੇ ਸਲਾਬ ਹੀ ਸਲਾਬ ਹੋਈ ਪਈ ਹੈ ਜੀ, ਸਾਰੇ ਘਰ ਨੂੰ, ਸਾਰੀਆਂ ਚੀਜ਼ਾਂ ਨੂੰ, ਘਰ ਨੂੰ ਤੇ ਅਲੱਗ ਜੀ। ਇੱਧਰ ਹੈ ਸੂਰਜ ਪੂਰਾ ਤੇਜ਼, ਬਾਹਰ ਦੀ ਦਿਖਾਉਂਦੇ ਜੀ, ਉਧਰੋਂ ਦਿਖਦਾ ਇੱਥੇ। ਇਹ ਕੰਧ ਦਾ ਓਹਲਾ ਹੋ ਗਿਆ। ਇਹ ਦੇਖੋ ਜੀ ਕਿੰਨਾ ਤੇਜ਼ ਸੂਰਜ ਹੈ, ਦੇਖਿਆ ਵੀ ਨਹੀਂ ਜਾਂਦਾ ਸਿੱਧਾ ਇੱਧਰ ਨੂੰ। ਟਾਈਮ ਇੱਥੇ ਹੋਇਆ ਹੋਇਆ ਜੀ ਸਾਢੇ ਛੇ ਵਜੇ ਦਾ। ਸਾਰੇ ਵਿਹੜੇ ਵੀ ਗਿੱਲੇ ਹੋ ਗਏ ਜੀ, ਵਿਹੜੇ 'ਚ ਵੀ, ਪੱਕੇ ਵਿਹੜੇ 'ਚ ਵੀ ਕੱਖ ਹੋ ਗਏ ਜੀ ਮੀਂਹ ਆ ਕਰਕੇ। ਇਹ ਸਾਰੇ ਮੀਂਹ ਹਟਿਆਂ ਤੋਂ ਫੇਰ ਸਫਾਈ ਕਰਨੀ ਪਊ। ਬਾੜੀ 'ਚ ਤਾਂ ਹੋਣੇ ਹੀ ਸੀਗੇ ਜੀ, ਕੱਚੀ ਜਗ੍ਹਾ ਸੀ। ਤੇ ਇੱਧਰ ਪੱਕੀਆਂ ਜਗ੍ਹਾ ਦੇ ਵਿੱਚ ਵੀ ਇਹ ਹੋ ਗਈ, ਜਿੱਥੇ ਜਿੱਥੇ ਥੋੜ੍ਹੀ ਬਹੁਤੀ ਵੀ ਮਿੱਟੀ ਆਈ ਹੈ ਰੁੜ ਕੇ ਪਾਣੀ ਨਾਲ, ਉੱਥੇ ਹੀ ਹੋ ਗਏ ਨੇ ਜੀ ਕੱਖ। ਤੇ ਪੀਂਘ ਹਜੇ ਹੈਗੀ ਹੈ ਜੀ, ਪਈ ਹੋਈ ਹੈ ਕਾਫੀ ਟਾਈਮ ਦੀ, ਇੱਧਰ ਤੱਕ ਵੀ ਹੈ ਜੀ, ਜ਼ਿਆਦੇ ਅੱਗੇ ਜਾ ਰਹੀ ਹੈ ਉੱਧਰ। ਬਹੁਤ ਵੱਡੀ ਪਈ ਹੋਈ ਹੈ ਜੀ ਅੱਜ ਤਾਂ ਇਹ। ਇੱਕ ਉੱਪਰਲੀ ਸਾਈਡ ਹੈ ਜੀ, ਉਹ ਬਿਲਕੁਲ ਹਲਕੀ ਜਿਹੀ ਹੈ, ਦਿਖਦੀ ਹੋਊਗੀ ਤੁਹਾਨੂੰ, ਉਹ ਘੱਟ ਬਣੀ ਹੋਈ ਹੈ, ਪਰ ਇਹ ਪੂਰੀ ਬਣੀ ਹੋਈ ਹੈ ਜੀ। ਇੱਧਰ ਤੋਂ ਲੈ ਕੇ ਇੱਧਰ ਸਾਰੀ ਬਣੀ ਹੋਈ ਹੈ ਜੀ। ਇਹ ਦੁੱਧ ਪਾ ਦਿੰਦੇ ਆ ਜੀ ਭਾਂਡਿਆਂ 'ਚ। ਉਸ ਤੋਂ ਬਾਅਦ ਕੋਈ ਖਾਸ ਬਲੌਗ ਨਹੀਂ ਬਣਾਇਆ ਗਿਆ ਜੀ ਅੱਜ, ਬਿਲਕੁਲ ਹੀ ਆਪਣਾ ਛੋਟਾ ਜਿਹਾ ਬਲੌਗ ਆਊਗਾ। ਇਹ ਡੱਬੇ ਦੇ ਵਿੱਚ ਚੜ੍ਹ ਜਾਂਦੀਆਂ ਨੇ ਕੀੜੀਆਂ, ਖੰਡ ਕਰਕੇ। ਸ਼ੱਕਰ ਵਾਲਾ ਪਿਆ ਕੋਲੇ, ਇਹਦੇ ਵਿੱਚ ਨਹੀਂ ਚੜ੍ਹਦੀਆਂ, ਪਰ ਆਪਾਂ ਇਹ ਚਾਕ ਘਸਾਇਆ ਜੀ ਉੱਤੇ, ਚਾਕ ਘਸਾ ਦਿੰਦੇ ਆ, ਦੋ ਤਿੰਨ ਦਿਨ ਹਟਦੀਆਂ ਨੇ, ਫੇਰ ਆ ਜਾਂਦੀਆਂ ਨੇ ਜੀ। ਇਸ ਵਾਰ ਜ਼ਿਆਦਾ ਕੀੜੀਆਂ ਨੇ, ਅੱਗੇ ਆਪਣੀ ਇੰਨੀਆਂ ਕਦੇ ਨਹੀਂ ਆਈਆਂ ਹੈਗੀਆਂ ਜਿੰਨੀਆਂ ਐਤਕੀ ਆ ਰਹੀਆਂ ਨੇ।
ਚਾਕ ਘਸਾਉਣ ਨਾਲ ਵੀ ਦੋ ਤਿੰਨ ਦਿਨ ਹਟਦੀਆਂ ਨੇ, ਫੇਰ ਆ ਜਾਂਦੀਆਂ ਨੇ। ਆਟਾ ਆਪਾਂ ਗੁੰਨ ਕੇ ਰੱਖ ਲਿਆ ਤੇ ਦੁੱਧ ਪਾ ਕੇ ਬਸ ਬਾਅਦ ਦੇ ਵਿੱਚ ਰੋਟੀ ਬਣਾ ਲਾਂਗੇ। ਅੱਜ ਇਹ ਦੁੱਧ ਨੂੰ ਵੀ ਉਬਾਲੀ ਦੇਣ ਨੂੰ ਲੇਟ ਹੋ ਗਈ ਸੀ, ਤਾਂ ਕਰਕੇ ਹਜੇ ਤੇ ਮਲਾਈ ਵੀ ਨਹੀਂ ਆਈ ਜੀ। ਆਈ ਤਾਂ ਹੋਈ ਹੈ, ਚੰਗੀ ਤਰ੍ਹਾਂ ਨਹੀਂ ਆਈ ਹੋਈ ਜੀ ਅਜੇ। ਇਹ ਦੁੱਧ ਵਾਲਾ, ਸੌਰੀ, ਦਹੀਂ ਵਾਲਾ ਆਪਾਂ ਇਹ ਖੁੱਲੇ ਭਾਂਡੇ 'ਚ ਹੀ ਪਾ ਕੇ ਰੱਖ ਦਿੰਦੇ ਹਾਂ, ਠੰਡਾ ਹੋ ਜਾਊਗਾ, ਫਿਰ ਹੋਰ ਭਾਂਡੇ ਦੇ ਵਿੱਚ ਪਾ ਕੇ ਜਾਗ ਲਾ ਦਾਂਗੇ। ਹਜੇ ਜ਼ਿਆਦਾ ਗਰਮ ਹੈ ਜੀ, ਪੰਦਰਾਂ ਵੀਹ ਮਿੰਟ ਹੀ ਹੋਈ ਆ ਉਬਾਲੀ ਦਿੱਤੇ ਨੂੰ। ਜਾਲੀ ਨਾਲ ਢੱਕ ਕੇ ਰੱਖ ਦਿੰਦੇ ਆ ਸਾਈਡ ਤੇ। ਇਹਨੂੰ ਵੀ ਆਪਾਂ ਢੱਕ ਦਿੰਦੇ ਆ। ਮਿੱਠਾ ਪਾ ਦਿੱਤਾ ਇਹਦੇ ਵਿੱਚ, ਖੁਰ ਜੂਗੀ ਖੰਡ। ਤੇ ਹੁਣ ਮੈਂ ਬਣਾ ਲੂੰਗੀ ਜੀ ਰੋਟੀ। ਆਟੇ ਨੂੰ ਇੱਕ ਵਾਰੀ ਆਪਾਂ ਮੁੱਕੀ ਦੇ ਲੈਂਦੇ ਆ ਜੀ, ਹੋਰ ਪਾਣੀ ਦਾ ਹੱਥ ਲਾ ਕੇ ਦੇ ਲੈਂਦੇ, ਘਿਓ ਦਾ ਹੱਥ ਲਾ ਕੇ ਦੇ ਲੈਂਦੇ ਹੁੰਦੇ ਜੀ। ਅੱਜ ਆਪਾਂ ਪਾਣੀ ਲਾ ਲਿਆ। ਅੱਜ ਵੀਡੀਓ ਵੀ ਤੁਹਾਡੇ ਤੱਕ ਥੋੜੀ ਜਿਹੀ ਲੇਟ ਹੋ ਗਈ, ਜ਼ਿਆਦਾ ਤਾਂ ਨਹੀਂ, ਹੋ ਸਕਦਾ ਦਸ ਪੰਦਰਾਂ ਮਿੰਟਾਂ ਦਾ ਫਰਕ ਪੈ ਜਾਵੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣੇ ਚੈਨਲ ਤੇ ਆਉਂਦੇ ਨੇ, ਵੀਡੀਓ ਵਾਚ ਕਰਦੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਨਾ ਤਾਂ ਮੀਂਹ ਕਰਕੇ ਕੋਈ ਜ਼ਿਆਦਾ ਵੀਡੀਓ ਹੀ ਬਣਦੀ ਹੈ ਜੀ, ਦਿਨ ਨੂੰ ਸਾਰਾ ਦਿਨ ਮੀਂਹ ਪਈ ਜਾਂਦਾ, ਬਾਹਰ ਕੰਮ ਨਹੀਂ ਹੁੰਦਾ ਕੋਈ, ਬਸ ਅੰਦਰ ਹੀ ਥੋੜੇ ਬਹੁਤੇ ਕਰਦੇ ਹਾਂ। ਚਲੋ ਜੀ, ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ।